ਸਤਨਾਮ ਵਾਹਿਗੁਰੂ ਸਾਹਿਬ ਜੀ ਤਨਸਰੀ ਮਹੱਲਾ ਪੰਜਵਾਰ ਧਰਸ਼ੀਵਾ ਅਸ਼ਟਪਦੀ ਇਕ ਓਅੰਕਾਰ ਸਤਿਗੁਰ ਪ੍ਰਸਾਦਿ ਜੋ ਜੋ ਜੁਨੀ ਆਇਓ ਤੇਹ ਤੇਹ ਉਰ ਜਾਇਓ ਮਾਨਸ ਜਨਮ ਸੰਯੋਗ ਪਾਇਆ ਪੱਕੀ ਹੋਟ ਸਾਦ ਰੱਖੋ ਦੇ ਕਰ ਹਾਥ ਕਰ ਕਿਰਪਾ ਮੇਰ ਲਹ ਹਾਰੇ ਰਾਇਆ ਜੋ ਜੋ ਜੂਨੀ ਆਇਓ ਜਾਏ ਓ ਮਾਨਸੋ ਜਨਮ ਸੰਯੋਗ ਪਾਇਆ ਪੱਕੀ ਹ ਓਟ ਸਾਦ ਰੱਖੋ ਦੇ ਕਰੇ ਹਾਥ ਕਾਰੇ ਕਿਰਪਾ ਮੇ ਲਾਹੁ ਹਾਰੇ ਰਾਯਾ ਅਨਿਕ ਜਨਮ ਭਰਾ ਮ ਥਿਤ ਨਹੀਂ ਪਾਏ ਕਰੋ ਸੇਵਾ ਗੁਰ ਲਗੋ ਚਰਨ गोविंद जी का मार्ग दे हो जी बताए रहा ओ अनेक उपाव करो माया कौ बचित तरो ਮੇਰੀ ਮੇਰੀ ਕਰਤ ਸਦ ਹੀ ਵਿਹਾਵਾ ਕੋਈ ਐਸੋ ਰੇ ਪੇਟਾ ਸੰਤ ਮੇਰੀ ਲਾਹ ਸਗਲ ਚਿੰਤਾ ਹਾਕੁਰ ਸਿਉ ਮੇਰਾ ਰੰਗ ਲਾਵ ਪੜੇ ਦੇ ਸਗਲ ਦੇ ਦਾ ਨਹ ਚੂਕਾ ਮਨ ਭੇਦ ਇਕ ਖਿੰਨ ਨਾ धीर ਹੈ ਮੇਰੇ ਘਰ ਕੇ ਪੰਚਾ ਕੋਈ ਐਸੋ ਰੇ ਭਗਤ ਜੋ ਮਾਇਆ ਤੇ ਰਹ ਤੋ ਇਕ ਅੰਮ੍ਰਿਤ ਨਾਮ ਮੇਦਾ ਰਿਦਾ ਸਿੰਚਾਲ ਜੀਤੇ ਤੇ ਤੀਰਥ ਨਾਏ ਅਹੰ ਬੋਧ ਮੈ ਲਾਏ ਕਰਕੋ ਠਾਕੁਰ ਇੱਕ ਤਿਲ ਨ ਮਾਨੈ ਕਾਬੇ ਪਾਵ ਸਾਧ ਸੰਗ ਹਾਰੇ ਹਰ ਸਦਾ ਆਨੰਬ ਗਿਆਨ ਅੰਜਨ ਮੇਰਾ ਮਨ ਇਸ ਨਾਨੈ ਸਗਲ ਆશ્રਮ ਕੀਨੇ ਮਨੁਆ ਨਹ ਪਤੀਨੇ ਵਿਵੇਕ ਹੀ ਨ ਦੇਹੀ ਧੋਏ ਕੋਈ ਪਾਈਆ ਹਰੇ ਪੁਰਖ ਵਿਧਾਤਾ ਪਾਰ ਬ੍ਰਹਮ ਕਾ ਰੰਗੇ ਰਾਤਾ ਮੇਰੇ ਮਨ ਕੀ ਦੁਰਮਤ ਮਾਲ ਖੋਏ ਕਰਮ ਧਰਮ ਜੁਗਤਾ ਨੇਮਕ ਨਿਤ ਕਰਤਾ ਗਰਬ ਗਰਬ ਪੜਾ ਕਹੀ ਨਾ ਲੇਖਾ ਜਿਸ ਭੇਟੀਆਂ ਸਫਲ ਮੂਰਤ ਕਰ ਸਦਾ ਕੀਰਤ ਗੁਰ ਪ੍ਰਸਾਦਿ ਕੋ ਨਿਤ ਰਹੁ ਪੇਖਾ ਮਨ ਹੱਠ ਜੋ ਕਮਾਵਾ ਤੇ ਨਾ ਲਿਖੇ ਪਾਵੈ ਬਗਲ ਜਿਉ ਧਿਆਨ ਲਾਵੈ माया रे ਧਾਰੇ ਕੋਈ ਐਸੋ ਰੇ ਸੁਖ ਹੈ ਦਾਈ ਪ੍ਰਭ ਕੀ ਕਥਾ ਸੁਨਾਈ ਤਿਸ ਭੇਟੇ ਗਾਤੇ ਹੋਏ ਹਮਾਰੇ ਸੋ ਪ੍ਰਸੰਨ ਗੋਪਾਲ ਰਾਏ ਕਟੈ ਰੇ ਬੰਦਨ ਮਾਈ ਗੁਰ ਕਾ ਸਬਦ ਮੇਰਾ ਮਨ ਰਤਾ ਸਦਾ ਸਦਾ ਅਨੰਦ ਪਿਤੇਓ ਨਿਰਭਾਗੋਬਿੰਦੋ ਸੁਖ ਨਾਨਕ ਲਾਦੇ ਹਰ ਚਰਨ ਪਰਾਤਾ ਸਫਲ ਸਫਲ ਭਈ ਸਫਲ ਯਾਤਰਾ ਆਵਣ ਜਾਣ ਰਹੇ ਮਿਲੇ ਸਾਧ ਸਫਲ ਸਫਲ ਭਾਈ ਸਫਲ ਯਾਤਰਾ ਆਵਣ ਜਾਣ ਰਹੇ ਮਿਲੇ ਦਾ ਰਹਾ ਦੁਜਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਤਨਸਰੀ ਮਹੱਲਾ ਪੰਜਵਾ ਘਰ ਛੇਵਾ ਪਾਸਟ ਪਦੀ ਇੱਕ ਕੋ ਓੰਕਾਰ ਸਤ ਗੁਰ ਪ੍ਰਸਾਦ ਜੋ ਜੋ ਜੂਨੀ ਆਇਓ ਤੇਹ ਤੇਹ ੁਰਝਾਇਓ ਮਾਨਸ ਜਨਮ ਸੰਯੋਗੇ ਪਾਇਆ ਪਾਕੀ ਹਾ ਓਟ ਸਾਦ ਰੱਖਹੁ ਦੇਕਾਰੇ ਹਾਥ ਕਾਰੇ ਕਿਰਪਾ ਮਿਲਹੁ ਹਾਰੇ ਰਾਇਆ